ਵਾਲੇ ਕਹਿੰਦੇ ਨੇ ਕਿ ਪੰਜਾਬ ਵਾਲੇ ਸਾਡਾ ਪਾਣੀ ਨਹੀਂ ਦਿੰਦੇ SYL ਵਾਲਾ। ਖੈਰ, ਇਸ ਸਭ ਦੇ ਵਿਚਾਲੇ ਦਿੱਲੀ 'ਚ ਪਾਣੀ ਦੀ ਕਿੱਲਤ ਦੇ ਮੁੱਦੇ ਉੱਤੇ ਬਾਹਰ ਆਇਆ ਹੈ SYL, Sutlej Yamuna link ਦਾ ਜਿੰਨ। ਹਰਿਆਣਾ ਦੇ CM ਨਾਇਬ ਸੈਣੀ ਨੇ ਵੱਡਾ ਬਿਆਨ ਦਿੱਤਾ ਤੇ ਕਿਹਾ ਕਿ ਪੰਜਾਬ ਨੇ ਹਰਿਆਣਾ ਦੇ ਹੱਕ ਦਾ ਪਾਣੀ ਰੋਕਿਆ ਹੋਇਆ ਹੈ। ਜੇ ਪੰਜਾਬ ਪਾਣੀ ਦੇਵੇ ਤਾਂ ਪਾਣੀ ਦੀ ਕਮੀ ਦੂਰ ਹੋ ਜਾਏਗੀ। ਦਿੱਲੀ ਸਰਕਾਰ ਨੂੰ ਗਲਤ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ। ਦਿੱਲੀ ਨੂੰ ਤੈਅ ਹਿੱਸੇ ਤੋਂ ਜ਼ਿਆਦਾ ਪਾਣੀ ਦਿੱਤਾ ਜਾ ਰਿਹਾ ਹੈ ਹਰਿਆਣਾ ਦੇ ਵੱਲੋਂ। ਦਿੱਲੀ ਸਰਕਾਰ ਲੋਕਾਂ ਨੂੰ ਸੁਵਿਧਾਵਾਂ ਦੇਣ ਦੇ ਵਿੱਚ ਫੇਲ ਹੋਈ ਹੈ। ਇਹ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਸਟੇਟਮੈਂਟ ਸਾਹਮਣੇ ਆਈ ਹੈ। SYL ਦਾ ਮਸਲਾ ਆਪਾਂ ਸਾਰੇ ਸਮਝਦੇ ਹਾਂ, ਜਾਣਦੇ ਹਾਂ। ਦਰਅਸਲ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਸਤਲੁਜ ਯਮੁਨਾ ਲਿੰਕ ਨਹਿਰ ਦਾ ਪੂਰਾ ਵਿਵਾਦ ਹੈ। ਪੰਜਾਬ ਕਹਿੰਦਾ ਸਾਡੇ ਕੋਲ ਪਾਣੀ ਨਹੀਂ ਹੈ, ਹਰਿਆਣਾ ਦੇ ਵੱਲੋਂ ਤਰਕ ਦਿੱਤਾ ਜਾਂਦਾ ਹੈ ਕਿ ਪਾਣੀ ਸਾਡਾ ਹੱਕ ਹੈ, ਸਾਨੂੰ ਦਿੱਤਾ ਜਾਣਾ ਚਾਹੀਦਾ ਹੈ। ਸੁਪਰੀਮ ਕੋਰਟ ਪੂਰਾ ਮਾਮਲਾ ਪਹੁੰਚਿਆ ਹੋਇਆ, ਉੱਥੇ ਸੁਣਵਾਈਆਂ ਤੇ ਸੁਣਵਾਈਆਂ ਹੋ ਰਹੀਆਂ ਨੇ। ਪਰ ਇਸ ਸਭ ਦੇ ਵਿਚਾਲੇ ਹੋਇਆ ਕੀ ਹੈ? ਹੋਇਆ ਇਹ ਹੈ ਕਿ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਦੇ ਨਾਲ ਲੋਕ ਦੋ ਚਾਰ ਹੋ ਰਹੇ ਨੇ, ਜੂਝ ਰਹੇ ਨੇ ਤੇ ਦਿੱਲੀ ਦੀ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ। ਸੁਪਰੀਮ ਕੋਰਟ ਨੇ ਕਿਹਾ ਹਿਮਾਚਲ ਨੂੰ ਕਿ ਪਾਣੀ ਜ਼ਿਆਦਾ ਛੱਡੋ ਤੇ ਇਸ ਵਿਚਾਲੇ ਹਰਿਆਣਾ ਵੀ ਦਿੱਲੀ ਨੂੰ ਪੀਣ ਵਾਲੇ ਪਾਣੀ ਦੇ ਲਈ ਸਪਲਾਈ ਦਿੰਦਾ ਹੈ, ਛੱਡਦਾ ਹੈ ਪਾਣੀ ਯਮੁਨਾ ਦੇ ਜ਼ਰੀਏ। ਤਾਂ ਫਿਰ ਦਿੱਲੀ ਸਰਕਾਰ ਦਾ ਤਰਕ ਹੈ, ਜਿਹੜੀ ਦਿੱਲੀ ਦੀ ਜਲ ਸ਼ਕਤੀ ਮੰਤਰੀ ਨੇ ਆਤਿਸ਼ੀ, ਉਹਨਾਂ ਦਾ ਤਰਕ ਹੈ ਕਿ ਹਰਿਆਣਾ ਜਿਹੜਾ ਪਾਣੀ ਛੱਡ ਰਿਹਾ ਹੈ ਉਹ ਪੂਰਾ ਨਹੀਂ ਹੈ, ਘੱਟ ਪਾਣੀ ਛੱਡਿਆ ਜਾ ਰਿਹਾ ਜਿੰਨਾ ਪਾਣੀ ਦੇਣਾ ਹੁੰਦਾ ਉਸ ਦੇ ਨਾਲੋਂ 100 ਮਿਲੀਅਨ ਗੈਲਨ ਘੱਟ ਪਾਣੀ ਛੱਡਿਆ ਜਾ ਰਿਹਾ ਹੈ। ਖੈਰ, ਇਹ ਪੂਰਾ ਮੁੱਦਾ ਗੂੰਜ ਰਿਹਾ ਹੈ, ਅਨਸ਼ਨ ਦੇ ਉੱਤੇ ਆਤਿਸ਼ੀ ਬੈਠੇ ਹੋਏ ਨੇ ਤੇ ਹੁਣ ਜਦੋਂ ਹਰਿਆਣਾ ਦੇ ਕੋਲ ਇਸ ਮੁੱਦੇ ਨੂੰ ਚੁੱਕਿਆ ਗਿਆ ਕਿ ਹਰਿਆਣਾ ਸਰਕਾਰ ਨੂੰ ਕਿ ਦਿੱਲੀ ਵਾਲੇ ਇਹ ਕਹਿ ਰਹੇ ਕਿ ਤੁਸੀਂ ਪਾਣੀ ਨਹੀਂ ਛੱਡ ਰਹੇ, ਤਾਂ ਨਾਇਬ ਸੈਣੀ ਨੇ ਕਿਹਾ ਕਿ ਹਰਿਆਣਾ ਪੂਰਾ ਪਾਣੀ ਦਿੱਲੀ ਨੂੰ ਦੇ ਰਿਹਾ ਹੈ। ਉਹਨਾਂ ਨੇ ਨਾਲ ਦੀ ਨਾਲ ਪੰਜਾਬ ਵਾਲਾ ਮੁੱਦਾ ਇੱਕ ਵਾਰ ਫਿਰ ਤੋਂ ਛੇੜ ਦਿੱਤਾ ਤੇ ਕਿਹਾ ਕਿ ਪੰਜਾਬ ਸਾਨੂੰ ਪਾਣੀ ਨਹੀਂ ਦੇ ਰਿਹਾ, ਇਸ ਕਰਕੇ ਸਾਨੂੰ ਹਰਿਆਣਾ 'ਚ ਦਿੱਕਤ ਹੈ। ਯਾਨੀ ਸਿੱਧੇ ਮਤਲਬ ਦੇ ਉੱਤੇ SYL ਦੇ ਪਾਣੀ ਦੀ ਇੱਕ ਵਾਰ ਫਿਰ ਤੋਂ ਡਿਮਾਂਡ ਕੀਤੀ ਜਾ ਰਹੀ ਹੈ। ਇਹ ਪੂਰੇ ਪਾਣੀ ਦੇ ਕਿੱਲਤ ਵਾਲੇ ਬਿਆਨਾਂ ਦੇ ਵਿਚਾਲੇ ਇੱਕ ਵਾਰ ਫਿਰ ਤੋਂ SYL ਵਾਲਾ ਬਿਆਨ ਸਾਹਮਣੇ ਆ ਗਿਆ ਹੈ। ਜ਼ਬਰਦਸਤ ਗਰਮੀ ਦੇ ਵਿਚਾਲੇ ਪਾਣੀ ਕਿੰਨਾ ਕੁ ਜ਼ਰੂਰੀ ਹੈ, ਇਸ ਸਮੇਂ ਸਭ ਨੂੰ ਸ਼ਾਇਦ ਸਮਝ ਆ ਰਿਹਾ।
अनशन पर बैठ गए पानी को लेकर, हरियाणा पानी नहीं दे रहा।
हरियाणा अपने हक का पानी, हरियाणा किसी का पानी नहीं रोक रहा। पानी तो जो है SYL खुदनी चाहिए थी, सुप्रीम कोर्ट ने फैसला कर दिया था। केंद्र में बीजेपी की सरकार है, हरियाणा में बीजेपी की सरकार है। SYL खोदना चाहिए, बल्कि हमारा पानी दिलवाओ।
वो बिल्कुल आपने ठीक कहा है, क्योंकि उस पानी को पंजाब अगर हमें देता है तो हमारे किसान की जो भूमि जो प्यासी है और वो उस किसान के खेत के अंदर वो पानी चला जाएगा। परंतु जिस प्रकार का आरोप दिल्ली सरकार लगा रही है वो अनर्गल अनर्थक वो आरोप है, वो ऐसे आरोप नहीं लगाने चाहिए। पिछले वर्ष भी शायद आतिशी को ये मालूम होगा कि उन्होंने कोर्ट में जाकर के भी एप्लीकेशन दिया था कि हरियाणा हमें पानी नहीं दे रहा है, परंतु जो पानी डिस्ट्रीब्यूशन का कार्य था, जितना उन्होंने कोर्ट ने भी तय किया था कि इतना पानी दिल्ली को चाहिए, उस पानी का सोया करके हरियाणा दे रहा है, क्योंकि दिल्ली के लोग, हम सब, कोई व्यक्ति प्यासा न रहे।
ਤਾਂ ਇਹ ਪੂਰਾ ਵਿਵਾਦ ਪੰਜਾਬ ਹਰਿਆਣਾ ਦਿੱਲੀ ਦੇ ਵਿਚਾਲੇ ਹੁਣ ਮਘਦਾ ਹੋਇਆ ਨਜ਼ਰ ਆ ਰਿਹਾ। ਹੁਣ ਕੌਣ ਕਿਸ ਨੂੰ ਪਾਣੀ ਨਹੀਂ ਦੇ ਰਿਹਾ, ਇੱਕ ਵੱਡਾ ਸਵਾਲ ਜ਼ਰੂਰ ਹੈ। ਰਾਜਕੁਮਾਰ ਵੇਰਕਾ ਸਾਡੇ ਨਾਲ ਜੁੜੇ ਹੋਏ ਨੇ, ਕਾਂਗਰਸ ਦੇ ਵੱਡੇ ਆਗੂ ਨੇ, ਸਾਬਕਾ ਮੰਤਰੀ ਨੇ। ਵੇਰਕਾ ਸਾਹਿਬ, ਸਵਾਗਤ ਹੈ ਤੁਹਾਡਾ। ਪਾਣੀ ਦੇ ਮੁੱਦੇ ਉੱਤੇ ਇੱਕ ਵਾਰ ਫਿਰ ਤੋਂ ਸਿਆਸੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ ਔਰ ਦਿੱਲੀ ਦੇ ਕੋਲ ਪਾਣੀ ਹੈ ਨਹੀਂ, ਹਰਿਆਣਾ ਦੇ ਨਹੀਂ ਰਿਹਾ, ਇਹ ਦਿੱਲੀ ਦਾ ਇਲਜ਼ਾਮ ਹੈ। ਪਰ ਇਸ ਸਭ ਦੇ ਵਿਚਾਲੇ ਹਰਿਆਣਾ ਕਹਿ ਰਿਹਾ ਕਿ ਪੰਜਾਬ ਵਾਲੇ ਸਾਡਾ ਪਾਣੀ ਨਹੀਂ ਦਿੰਦੇ ਔਰ ਇਹ ਬਿਆਨ ਤੁਹਾਡੇ ਵੱਡੇ ਲੀਡਰ ਨੇ ਹਰਿਆਣਾ ਦੇ ਵਿੱਚ, ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਤੁਹਾਡੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਦੇ ਵੱਲੋਂ ਦਿੱਤਾ ਗਿਆ। ਪੰਜਾਬ ਕਾਂਗਰਸ ਇਸ ਨੂੰ ਕਿਵੇਂ ਦੇਖਦੀ ਹੈ?
ਮੇਨਲੀ ਗੱਲ ਸਿਰਫ ਇੰਨੀ ਹੈ ਕਿ ਇਹ ਤਾਂ ਸਿਰਫ ਬਿਆਨਬਾਜ਼ੀ ਤੇ ਸੰਬੰਧ ਹੈ। ਜਿੱਥੇ ਤੱਕ ਸਵਾਲ ਪੰਜਾਬ ਦਾ ਹੈ, ਪੰਜਾਬ ਕੋਈ ਸ਼ੱਕ ਨਹੀਂ ਹੈ ਕਿ ਹਰਿਆਣਾ ਸਾਡਾ ਭਰਾ ਹੈਗਾ। ਸਾਡੇ ਕੋਲ ਸਰਪਲਸ ਕੋਈ ਚੀਜ਼ ਹੋਏ, ਅਸੀਂ ਆਪਣੇ ਪੜੋਸੀ ਨੂੰ, ਆਪਣੇ ਭਰਾ ਨੂੰ ਕੀ ਕਿਸੇ ਨੂੰ ਵੀ ਦੇਣ ਲਈ ਤਿਆਰ ਹੁੰਦੇ ਆ, ਲੇਕਿਨ ਸਾਡੇ ਕੋਲ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਹੈ ਔਰ ਅਸੀਂ ਪਹਿਲੇ ਹੀ ਸੁੱਕਾ ਪਿਆ ਹੋਇਆ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਹਿੱਸੇ ਹੈ, ਕਰੀਬ 35% ਜਿਹੜਾ ਹਿੱਸਾ ਹੈ ਪੰਜਾਬ ਦਾ, ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਪਾਣੀ ਦੀ ਖਾਤਰ ਔਰ ਉੱਥੇ ਸੋਕਾ ਪਿਆ ਹੋਇਆ।
ਜੀ। ਹੂੰ
ਔਰ ਇਸੇ ਦੇ ਵਿੱਚ ਸਾਨੂੰ ਇਹ ਗੱਲ ਕਹਿਣਾ ਕਿ ਪੰਜਾਬ ਪਾਣੀ ਦੇਵੇ, ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਜ਼ਰੂਰ ਦੇ ਦਈਏ, ਸਾਡੇ ਕੋਲ ਪਾਣੀ ਹੈ ਨਹੀਂ ਔਰ ਉਲਟਾ ਸਾਡਾ ਜਮਨਾ ਦੇ ਵਿੱਚ ਹਿੱਸਾ ਬਣਦਾ ਹੈ।
ਜੀ।
ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਭਾਈ ਜਮਨਾ ਲਿੰਕ ਨਹਿਰ ਜਿਹੜੀ ਹੈ ਉਹਦੇ ਵਿੱਚ ਸਾਡਾ ਹਿੱਸਾ ਬਣਦਾ ਹੈ, ਸਾਨੂੰ ਅਸੀਂ ਤੇ ਹਰਿਆਣੇ ਕੋਲੋਂ ਪਾਣੀ ਲੈਣਾ ਹੈ, ਇਹ ਸਾਡੇ ਕੋਲ ਕਿੱਦਾਂ ਪਾਣੀ ਮੰਗ ਸਕਦੇ?
ਹੂੰ ਹੂੰ ਠੀਕ ਹੈ।
ਸਾਡਾ ਹਿੱਸਾ ਜੇ ਉਹ 'ਚ ਬਣਦਾ ਹੈ, ਉਹ ਸਾਨੂੰ ਉਹ 'ਚ ਪਾਣੀ ਨਹੀਂ ਦੇ ਰਹੇ। ਲੇਕਿਨ ਮੈਂ ਸਮਝਦਾ ਕਿ ਇਹ ਸਿਰਫ ਬਿਆਨਬਾਜ਼ੀ, ਇਹਦਾ ਕੋਈ ਤੁਕ ਨਹੀਂ ਬਣਦਾ ਗੱਲ ਦਾ।
ਵੇਰਕਾ ਸਾਹਿਬ ਰਹੋ ਲਾਈਨ ਦੇ ਉੱਤੇ। ਸਾਡੇ ਨਾਲ ਇਸ ਸਮੇਂ ਫੋਨ ਲਾਈਨ ਤੇ ਰਮਨ ਮਲਿਕ ਜੀ ਜੁੜ ਰਹੇ ਨੇ, ਹਰਿਆਣਾ ਬੀਜੇਪੀ ਦੇ ਵੱਡੇ ਆਗੂ ਨੇ। ਮਲਿਕ ਸਾਹਿਬ, ਸਵਾਗਤ ਹੈ ਤੁਹਾਡਾ। ਹਰਿਆਣਾ ਤੇ ਦਿੱਲੀ ਦੀ ਤਕਰਾਰ ਦੇ ਵਿਚਾਲੇ ਪੰਜਾਬ ਵਾਲਾ ਮਸਲਾ ਕਿਵੇਂ ਸੁਰਖੀਆਂ ਦੇ ਵਿੱਚ ਲੈ ਆਏ ਤੁਸੀਂ?
ਨਹੀਂ, ਅਸੀਂ ਕਿੱਥੇ ਲਾਏ ਸੁਰਖੀਆਂ ਦੇ ਵਿੱਚ?
ਸੈਣੀ ਸਾਹਿਬ ਦੀ ਸਟੇਟਮੈਂਟ ਹੈ
ਇਹ ਤੇ ਤੁਹਾਡੇ bhagwant mann ਜੀ ਤੇ kejriwal ਜੀ ਉਹਨਾਂ ਨੇ ਲੈ ਕੇ ਆਏ ਨੇ। ਡਰਾਮੇਬਾਜ਼ ਜਿਹੜੇ ਦੋ ਦੋ ਮਸਕਰੇ ਤੁਸੀਂ ਰੱਖੇ ਹੋਏ ਨੇ, ਉਹ ਲੈ ਕੇ ਆਏ ਨੇ। I want to understand, Gaurav ji, ਇੱਕ ਚੀਜ਼ ਦੱਸੋ ਮੈਨੂੰ, ਹਰਿਆਣਾ ਦੇ ਵਿੱਚ ਕਿਹੜੀ ਨਦੀ ਆਪਣੀ ਹੈਗੀ?
ਜੀ।
ਪੰਜਾਬ ਦੇ ਕੋਲ ਪਾਣੀ ਸਰਪਲਸ ਆਂਦਾ ਹੈ, ਜਿਹੜਾ ਪਾਕਿਸਤਾਨ ਚਲੇ ਜਾਂਦਾ है। हमारे पास हम सिर्फ एक ट्रांजिट फनल है, हम अपना हिस्सा जो है उतना रखते हैं, उससे भी कम रखते हैं। बाकी आप लोग, आप दिल्ली में चले जाए, राजस्थान में चले जाए, हम तो पानी देते रहते हैं। हमारा 940-50 MGD का पानी देना होता है, हम 1050 दे रहे हैं। तो हमने कहां से रोका हुआ है
नहीं, दिल्ली तो कह रहा है कि आप 100 mg कम दे रहे हैं।
भाई? कैसे 100 mg कम दे रहे हैं? हमने 900 940-50 देना है, हम 1050 दे रहे हैं, 100 mg ज्यादा दे रहे हैं।
ठीक है, नहीं पर इसमें पंजाब वाले पानी का जिक्र कैसे आ गया?
आप मेरे को आप ये बताइए ना, एक मिनट सुनो, सुनिए सुनिए सुनिए,
मैं वो समझना चाह रहा हूं कि आप मुख्यमंत्री की स्टेटमेंट देखिए, भूपेंद्र सिंह हुड्डा की स्टेटमेंट देखिए, वो कह रहे हैं कि पंजाब वाला पानी नहीं आ रहा। क्या पंजाब वाले पानी या SYL की वजह से आप दिल्ली को पानी नहीं दे पा रहे, या दोनों डिफरेंट इश्यूज हैं?
देखिए, ऐसा है, जब दिल्ली के मजाकिया मंत्री और मजाकिया मुख्यमंत्री जब ये बोलेंगे कि हरियाणा पानी रोक रहा है, साहब हमने कोई पानी घर में तो बनाना नहीं है, हम तो पानी जो आता है अपना हिस्सा रखते हैं और ईमानदारी से अपने हिस्से से ज्यादा बाकियों को बांट देते हैं।
जी।
अब मैं आपसे सिर्फ इतनी सी चीज पूछ रहा हूँ, जो पानी पंजाब के पास एक्स्ट्रा आता है और हमारे हिस्से का एग्रीड हिस्से का पानी जो पंजाब के पास है, जो पंजाब वाले नहीं दे रहे हमारे को, हम अगर उसकी डिमांड करते हैं और अगर वो हमारे को मिलता हो तो हम और ज्यादा दिल्ली को देंगे पानी। अगर आप हमारा पानी मार के बैठ जाओ, आप तो अमानत में खयानत कर रहे हो पंजाब वाले।
ठीक है, तो आप लाइन पर रहिए एक बार।
आप हमारा पानी दे दो, हम आगे भी देंगे।
जी ठीक है, आपकी स्टेटमेंट आई। देखिए, आप कह रहे हैं कि पंजाब के पास सरप्लस पानी है, पंजाब कहता है कि हमारे पास सरप्लस पानी नहीं है, हमारे पास तो ज्यादा पानी नहीं है बल्कि कम है।
नहीं तो जितना पाकिस्तान दे रहे हो वो रोक लो।
नील गर्ग जी, चलिए चलिए जानते हैं, हमारे पास पंजाब के जो बड़े नेता हैं वो भी जुड़े हुए हैं, पूर्व मंत्री हैं वेरका जी और नील गर्ग जी आम आदमी पार्टी के बड़े नेता हैं, वो भी जुड़े हुए हैं। ਗਰਗ ਸਾਹਿਬ, ਤੁਹਾਡੀ ਸਟੇਟਮੈਂਟ ਦੇਖੋ, ਦਿੱਲੀ ਵਾਲਾ ਮਸਲਾ ਉਹ ਆਮ ਆਦਮੀ ਪਾਰਟੀ ਨਾਲ ਜੁੜਿਆ ਹੈ ਤੇ ਹੁਣ ਕਹਿ ਰਹੇ ਨੇ ਕਿ ਪੰਜਾਬ ਵਾਲੇ ਪਾਣੀ ਨਹੀਂ ਦੇ ਰਹੇ, ਉਹ ਵੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹ ਵੀ ਜੁੜਿਆ। ਕਹਿੰਦੇ ਸਰਪਲਸ ਪਾਣੀ ਹੈ, ਤੁਸੀਂ ਦੇ ਨਹੀਂ ਰਹੇ ਤਾਂ ਦਿੱਕਤਾਂ ਆ ਰਹੀਆਂ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਦਾ, ਇਸ ਤੋਂ ਘਟੀਆ ਰਾਜਨੀਤੀ ਤੇ ਇਸ ਤੋਂ ਘਟੀਆ ਮਾਨਸਿਕਤਾ ਹੋ ਹੀ ਨਹੀਂ ਸਕਦੀ ਹੈਗੀ। ਮਤਲਬ ਜੋ ਮਾਨਸਿਕਤਾ ਬੀਜੇਪੀ ਦੀ, ਜਿਹੜੀ ਬੀਜੇਪੀ ਦੀ ਜਾਂ ਬੀਜੇਪੀ ਦੀਆਂ ਸਰਕਾਰਾਂ ਦਿਖਾ ਰਹੀਆਂ ਨੇ।
ਜੀ
ਵੈਸੇ ਵੀ ਜਿਹੜਾ ਹੈਗਾ ਪਾਣੀ ਦਾ ਕੀ ਰੁਤਬਾ ਸਾਡੀ ਜ਼ਿੰਦਗੀ ਦੇ ਵਿੱਚ ਹੈਗਾ, ਕਿਸ ਤਰੀਕੇ ਨਾਲ ਪਾਣੀ ਬਾਰੇ ਯਾਨੀ ਕਿ ਸਾਡੇ ਗੁਰੂਆਂ ਪੀਰਾਂ ਨੇ ਆਖਿਆ ਹੈਗਾ, ਪਾਣੀ ਦੀਆਂ ਹਮੇਸ਼ਾ ਛਬੀਲਾਂ ਲਗਾਈਆਂ ਜਾਂਦੀਆਂ ਹੈਗੀਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ, ਇਸ ਤੋਂ ਘਟੀਆ ਰਾਜਨੀਤੀ ਇਹ ਨਹੀਂ ਕਰ ਸਕਦੇ। ਮੈਂ ਪਹਿਲੀ ਗੱਲ, ਜਿਹੜਾ ਐਗਰੀਮੈਂਟ ਹੈਗਾ ਉਹ ਇਹਨਾਂ ਦਾ ਹਰਿਆਣਾ ਦਾ ਤੇ ਦਿੱਲੀ ਦਾ ਹੈਗਾ, ਉਹਦੇ 'ਚ ਪੰਜਾਬ ਦੀ SYL ਦਾ ਕੀ ਸੰਬੰਧ?
ਠੀਕ ਹੈ ਨਾ? ਤੇ ਇਸ ਵਾਰ ਉਹਨਾਂ ਨੇ ਜਦੋਂ 28 ਲੱਖ ਜਿਹੜੇ ਲੋਕ ਨੇ ਦਿੱਲੀ ਦੇ, ਉਹ ਸਫਰ ਹੋ ਰਿਹਾ, ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਹੈਗੇ ਆ, ਔਰ ਇਹ ਇਹਨਾਂ ਨੂੰ ਆਪਣੀ ਰਾਜਨੀਤੀ ਨਜ਼ਰ ਆ ਰਹੀ ਹੈ।
ਜੀ
ਜਿਹੜਾ ਐਗਰੀਡ ਵਾਟਰ ਜਿਹੜਾ ਹੈਗਾ, ਜਿਹੜਾ ਲਗਾਤਾਰ ਇੰਨੇ ਸਾਲਾਂ ਤੋਂ ਸਪਲਾਈ ਹੁੰਦਾ ਰਿਹਾ ਹੈਗਾ, ਉਸ ਪਾਣੀ ਨੂੰ ਰੋਕਣਾ, ਠੀਕ ਹੈ ਨਾ, ਇਸ ਤੋਂ ਘਟੀਆ ਯਾਨੀ ਕਿ ਹਰਕਤ ਕੋਈ ਨਹੀਂ ਹੋ ਸਕਦੀ। ਹੁਣ ਉਸ ਨੂੰ SYL ਦੇ ਨਾਲ ਜੋੜ ਰਹੇ ਨੇ। SYL ਇੱਕ ਡਿਫਰੈਂਟ ਮੁੱਦਾ ਹੈਗਾ, ਉਹਦਾ ਕੇਸ ਸੁਪਰੀਮ ਕੋਰਟ 'ਚ ਵੀ ਹੈਗਾ, ਪੰਜਾਬ ਆਪਣਾ ਕੇਸ ਪਲੀਜ਼ ਯਾਨੀ ਕਿ ਉਸ ਨੂੰ ਪੇਸ਼ ਕਰ ਰਿਹਾ ਹੈਗਾ, ਠੀਕ ਹੈ ਨਾ। ਸਾਡੇ ਕੋਲੇ ਫਾਲਤੂ ਪਾਣੀ ਨਹੀਂ ਹੈਗਾ, ਰਿਪੇਰੀਅਨ ਲਾ ਦੇ ਮੁਤਾਬਕ ਵੀ ਉਹ ਪਾਣੀ ਇਹਨਾਂ ਦਾ ਬਣਦਾ ਨਹੀਂ ਹੈਗਾ। ਲੇਕਿਨ ਜਿਹੜਾ ਐਗਰੀਡ ਪਾਣੀ ਹੈਗਾ ਉਹ ਇਹ ਹਰਿਆਣੇ ਨੂੰ ਕਿਉਂ ਨਹੀਂ ਦੇ ਰਹੇ?
ਤੁਸੀਂ ਮਤਲਬ ਦੋਨੇ ਇਸ਼ੂਜ਼ ਨੂੰ ਅਲੱਗ-ਅਲੱਗ ਦੇਖ ਰਹੇ ਹੋ ਗਰਗ ਸਾਹਿਬ। ਗਰਗ ਸਾਹਿਬ, ਤੁਸੀਂ ਦੋਵੇਂ ਇਸ਼ੂਜ਼ ਨੂੰ ਡਿਫਰੈਂਟ ਦੇਖ ਰਹੇ ਹੋ ਕਿ ਦਿੱਲੀ ਵਾਲੇ ਪਾਣੀ ਦਾ ਮਸਲਾ, SYL ਦਾ ਮਸਲਾ, ਦੋਵੇਂ ਬਿਲਕੁਲ ਅਲੱਗ ਨੇ।
ਦੋਨੇ ਡਿਫਰੈਂਟ ਮੁੱਦੇ ਹੈਗੇ ਆ, ਦੋਨੇ ਇੱਕ ਮੁੱਦਾ ਹੋ ਹੀ ਨਹੀਂ ਸਕਦੇ।
जी, मैं ਵੇਰਕਾ ਸਾਹਿਬ ਤੁਹਾਡੇ ਕੋਲ ਆ ਰਿਹਾ। मलिक साहब, आपकी एक स्टेटमेंट, आप दोनों को अलग रखिए ना, वो कह रहे हैं कि दोनों अलग इश्यूज हैं।
नहीं, दोनों अलग इश्यूज नहीं है जी, क्योंकि जो सरकार दिल्ली में बैठी है और रिमोट कंट्रोल से पंजाब को चलाती है, जिसका सुपर मुख्यमंत्री जेल में है और उसको एक बिना पढ़े एक जज साहब ने बेल दे दी। मैं तो सिर्फ इतनी सी चीज पूछता हूँ कि
ਜੱਜ ਹੁਣ ਜੱਜਾਂ ਦੇ ਉੱਤੇ ਵੀ ਸਵਾਲ ਉਠਾਉਣ ਲੱਗ ਪਏ, ਮਤਲਬ ਜੱਜ ਦੇ ਉੱਤੇ ਵੀ ਸਵਾਲ ਉਠਾਉਣ ਲੱਗ ਪਏ ਕਿ ਬਿਨਾਂ ਪੜ੍ਹੇ ਜੱਜ ਨਿਯੁਕਤ ਦੇ
जब ये कहते हैं कि जी हमने, देखिए, जब मैं आपके बीच में नहीं बोल रहा था ना, थोड़ी सी पेशेंस रखिए। मैं तो सिंपल से ये चीज पूछना चाहता हूं कि आप अगर अपनी तरफ से ठीक हैं और मैं आपके साथ बेईमानी करूं तब तो आप मेरे को 100 गालियां दो, लेकिन अगर आप मेरे साथ बेईमानी करते हो, मेरा हक मार के बैठ जाते हो और उसके बाद मेरे को ही बेईमान बोलो तो फिर वो अच्छा नहीं लगता साहब, पहली बात। दूसरी बात, टू सम it all, आपको जितना पानी हमने माना हुआ है कि हमने देना है या सुप्रीम कोर्ट ने बोला हुआ है, हम उतना पानी दे रहे हैं, हम उससे कम नहीं दे रहे हैं। ये आपको पता करना होगा कि आपका और टैंकर माफिया का दिल्ली में कितना साठगांठ है। ये आपको पता करना होगा कि जैसे घग्गर नदी के अंदर या दूसरी नदियों के अंदर सफाई की बात होती है कि बारिशों में बाढ़ ना आए तो bhagwant mann जी जाते हैं तब तो फोकलैंड और दूसरी मशीनें लगी होती हैं, लेकिन जैसे CM साहब जाते हैं तो वो मशीनें हट जाती हैं वहां से।
ठीक है।
तो ये जो काम आपकी सरकार में हो रहे हैं पंजाब के अंदर और बाकी जगह धोखाधड़ी लोगों के साथ, जिस दिन ये खत्म हो जाएगी उस दिन ईमानदारी से आप बता दीजिएगा।
जी ठीक है, चलिए आप रहिए, मैं इसके ऊपर बयान लूंगा। मैं एक बार ਵੇਰਕਾ ਸਾਹਿਬ ਦਾ ਰੁਖ ਕਰਾਂਗਾ। ਵੇਰਕਾ ਸਾਹਿਬ, ਆਵਾਜ਼ ਜੇਕਰ ਮੇਰੀ ਆ ਰਹੀ ਹੋਵੇ ਕਿ ਪੰਜਾਬ, ਮੈਂ ਗਰਗ ਸਾਹਿਬ ਥੋੜੇ 10-20 ਸੈਕਿੰਡ ਦਿਓ, ਇੱਕ ਵਾਰੀ ਆਪਾਂ ਵੇਰਕਾ ਸਾਹਿਬ ਨੂੰ ਵੀ ਐਡ ਕਰੀਏ, ਪੰਜਾਬ ਕਾਂਗਰਸ ਨੂੰ ਰਿਪਰੈਜ਼ੈਂਟ ਕਰ ਰਹੇ ਨੇ।
नहीं, मैं कहीं गौरव जी बाहर हूं, मैं और ज्यादा नहीं।
ਵੇਰਕਾ ਸਾਹਿਬ, ਇਹ ਦੋਵੇਂ ਇਸ਼ੂਜ਼ ਨੂੰ ਵੱਖਰੇ ਤੌਰ ਤੇ ਦੇਖਿਆ ਜਾਵੇ ਜਾਂ ਨਾ? ਦੇਖੋ, ਗੱਲ ਇਹ ਹੈ ਜੋ ਗਰਗ ਸਾਹਿਬ ਜ਼ਿਕਰ ਕਰ ਰਹੇ ਸੀ ਨਾ ਕਿ ਪੰਜਾਬ ਦਾ ਪਾਣੀਆਂ ਨੂੰ ਲੈ ਕੇ ਜਾਣਿਆ ਵੀ ਜਾਂਦਾ ਤੇ ਪੰਜਾਬ ਪਾਣੀਆਂ ਨੂੰ ਲੈ ਕੇ ਕਿੰਨਾ ਸੈਂਟੀਮੈਂਟਸ ਜੁੜੇ ਨੇ। ਦੂਜੇ ਪਾਸੇ ਨਾਲ ਨਾਲ ਇਹ ਵੀ ਗੱਲ ਹੁੰਦੀ ਹੈ ਕਿ ਅਸੀਂ ਇੱਥੇ ਛਬੀਲਾਂ ਲਗਾ ਦਿੰਦੇ ਹਾਂ, ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਕਿ ਦੋਵੇਂ ਇਸ਼ੂਜ਼ ਡਿਫਰੈਂਟ ਨੇ।
ਕੋਈ ਸ਼ੱਕ ਨਹੀਂ ਕਿ ਇਹ ਦੋਨੇ ਇਸ਼ੂ ਡਿਫਰੈਂਟ ਹੈ, ਇਹ 'ਚ ਕੋਈ ਹੈ ਹੀ ਨਹੀਂ, ਦੋ ਰਾਵਾਂ ਹੋਣੀ ਹੀ ਨਹੀਂ ਚਾਹੀਦੀਆਂ। ਔਰ ਜਿੱਥੋਂ ਤੱਕ ਪੰਜਾਬ ਦਾ ਡਿਸਪਿਊਟ ਹੈ, ਪੰਜਾਬ ਦਾ ਡਿਸਪਿਊਟ ਜਿਹੜਾ ਹੈਗਾ ਉਹ ਆਲਰੇਡੀ ਕੋਰਟ ਦੇ ਵਿੱਚ ਹੈਗਾ ਔਰ ਅਸੀਂ ਉਸ ਲੜਾਈ ਨੂੰ ਲੜ ਰਹੇ ਹਾਂ। ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈਗਾ ਹੈ ਕਿ ਇਹ ਹੁਣ ਕਹਿ ਰਹੇ ਸੀ ਮਲਿਕ ਸਾਹਿਬ ਕਿ ਜਿਹੜਾ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਨਾ, ਉਹ ਪਾਣੀ ਰੋਕ ਕੇ ਸਾਨੂੰ ਦੇ ਦਿਓ, ਫਿਰ ਰੋਕ ਲਓ ਭਾਈ। ਉਹ ਤੇ ਭਾਈ ਸੈਂਟਰ ਗਵਰਨਮੈਂਟ ਦੇ ਅੰਡਰ ਹੈ, ਸਾਡੇ ਅੰਡਰ ਤੇ ਹੈਗਾ ਹੀ ਨਹੀਂ ਕਿ ਅਸੀਂ ਇਹਨੂੰ ਰੋਕ ਲੈਣਾ। ਇਹ ਤੇ ਸੈਂਟਰ ਗਵਰਨਮੈਂਟ ਦੀ ਡਿਊਟੀ ਬਣਦੀ ਹੈ, ਅਗਰ ਸਰਪਲਸ ਪਾਣੀ ਕੋਈ ਪਾਕਿਸਤਾਨ ਨੂੰ ਜਾ ਰਿਹਾ ਹੈ, ਉਹਨੂੰ ਰੋਕ ਕੇ ਦੇ ਦੇਣਾ ਜਿਹਨੂੰ ਦੇਣਾ, ਸਾਨੂੰ ਕੋਈ ਇਤਰਾਜ਼ ਕਿੱਥੇ ਹੈ? ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜੇਕਰ ਅਸੀਂ ਉਹਨੂੰ ਰੋਕ ਕੇ ਯੂਜ਼ ਕਰ ਸਕਦੇ ਹੋਈਏ ਤੇ ਸਾਡਾ ਤੇ ਆਪਣਾ 35% ਏਰੀਆ ਪੰਜਾਬ ਦਾ ਪ੍ਰਭਾਵਿਤ ਹੋਇਆ ਪਿਆ ਔਰ ਅਸੀਂ ਉਹਨੂੰ ਯੂਜ਼ ਨਾ ਕਰੀਏ।
ਠੀਕ ਹੈ, ਵੈਲਿਡ ਪੁਆਇੰਟ ਹੈ ਜੀ।
ਔਰ ਦੂਸਰੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਕੋਲ ਡਾਇਰੈਕਟ ਪਾਣੀ ਜਿਹੜਾ ਆ ਰਿਹਾ ਹਿਮਾਚਲ ਤੋਂ, ਜਿਹੜਾ ਪਾਣੀ ਹੈ ਜਮਨਾ ਦਾ ਪਾਣੀ ਹੈ, ਉਹਦੇ ਵਿੱਚੋਂ ਇਹਨਾਂ ਨੇ ਹਿੱਸਾ ਦੇਣਾ ਹੁੰਦਾ ਹੈ ਉਹਨਾਂ ਨੂੰ ਦਿੱਲੀ ਨੂੰ।
ਠੀਕ ਹੈ।
ਉਹਦਾ SYL ਦੇ ਨਾਲ ਕੋਈ ਸੰਬੰਧ ਸਰੋਕਾਰ ਹੈਗਾ ਨਹੀਂ ਹੈ। ਔਰ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਬਈ ਆਪਣੀ ਲੜਾਈ ਇਹ ਹਰਿਆਣਾ ਦਿੱਲੀ ਦੇ ਵਿੱਚ ਨਿਪਟਣ, ਸਾਨੂੰ ਪੰਜਾਬ ਦੇ ਲੋਕਾਂ ਨੂੰ ਵਿੱਚ ਇਨਵੋਲਵ ਨਾ ਕਰਨ। ਸਾਡਾ ਇਹਨਾਂ ਗੱਲਾਂ ਨਾਲ ਕੋਈ ਸੰਬੰਧ ਨਹੀਂ ਹੈ।
ਠੀਕ ਹੈ, ਮਤਲਬ ਤੁਸੀਂ ਠੀਕ ਹੈ, ਇੰਟਰਸਟਿੰਗ ਹੈ। ਤੁਸੀਂ ਇਹ ਕਹਿ ਰਹੇ ਹੋ ਕਿ ਹਰਿਆਣਾ ਤੇ ਦਿੱਲੀ ਦਾ ਜਿਹੜਾ ਇੱਕ ਵਿਵਾਦ ਚੱਲ ਰਿਹਾ ਹੈ, ਉਸ ਨੂੰ ਬੇਵਜ੍ਹਾ ਪੰਜਾਬ ਨੂੰ ਉਸ ਦੇ ਵਿੱਚ ਘਸੀਟਿਆ ਜਾ ਰਿਹਾ ਹੈ। ਗਰਗ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਗਰਗ ਸਾਹਿਬ, ਤੁਹਾਡਾ ਰਿਐਕਸ਼ਨ ਇਸ ਵਿਚਾਲੇ?
ਮੈਂ ਇਹੀ ਚੀਜ਼ ਜਿਹੜੀ ਹੈ ਨਾ
ਅਰਸ਼ਦੀਪ ਕਲੇਰ ਜੀ ਵੀ ਜੁੜ ਚੁੱਕੇ ਨੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ। ਮੈਂ ਕਲੇਰ ਸਾਹਿਬ ਦਾ ਰੁਖ ਕਰਦਾ, ਪਰ ਪਹਿਲਾਂ ਗਰਗ ਜੀ।
ਦੇਖੋ, ਜਿਹੜੀ ਵੇਰਕਾ ਸਾਹਿਬ ਕਹਿ ਰਹੇ ਨੇ, ਮੈਂ ਇਹੀ ਗੱਲ ਮੈਂ ਹੀ ਕਹਿ ਰਿਹਾ ਸੀ ਕਿ SYL ਦਾ ਮੁੱਦਾ ਜਾਂ ਪੰਜਾਬ ਨਾਲ ਡਿਸਪਿਊਟ ਡਿਫਰੈਂਟ ਹੈਗਾ ਔਰ ਜਿਹੜਾ ਪਾਣੀ ਜਿਹੜਾ ਹਰਿਆਣੇ ਦਾ ਤੇ ਦਿੱਲੀ ਦਾ ਐਗਰੀਮੈਂਟ ਉਹ ਡਿਫਰੈਂਟ ਹੈਗਾ।
ਜੀ। ਹੂੰ ਹੂੰ
SYL ਦਾ ਮੁੱਦਾ ਤਾਂ ਸਾਡਾ ਬਹੁਤ ਸਾਲਾਂ ਦਾ ਚੱਲ ਰਿਹਾ ਔਰ ਕੋਰਟ ਦੇ ਵਿੱਚ ਚੱਲ ਰਿਹਾ, ਠੀਕ ਹੈ ਨਾ। SYL ਦਾ ਪਾਣੀ ਤਾਂ ਇਹਨਾਂ ਨੂੰ ਪਹਿਲਾਂ ਵੀ ਨਹੀਂ ਕਦੇ ਮਿਲਿਆ ਤੇ ਨਾ ਆਉਣ ਵਾਲੇ ਦਿਨਾਂ 'ਚ ਮਿਲਣਾ ਹੈਗਾ। ਪਰ ਹਰਿਆਣਾ ਦਾ ਪਾਣੀ ਜਿਹੜਾ ਹਰਿਆਣਾ ਤੇ ਦਿੱਲੀ ਦਾ ਐਗਰੀਮੈਂਟ ਉਹ ਲਗਾਤਾਰ ਦਿੱਤਾ ਜਾ ਰਿਹਾ ਸੀ, ਕਿਉਂਕਿ ਹੁਣ ਅੱਗੇ ਫਰਵਰੀ ਦੇ ਵਿੱਚ, ਜਨਵਰੀ ਦੇ ਵਿੱਚ ਦਿੱਲੀ ਦੇ ਵਿੱਚ ਇਲੈਕਸ਼ਨ ਹੈਗਾ, ਠੀਕ ਹੈ ਨਾ। ਇਹ ਡਿਸਪਿਊਟ ਇਸ ਕਰਕੇ ਇਹ ਕਰ ਰਹੇ ਨੇ, ਇਸੇ ਕਰਕੇ ਇਹ ਜਾਣੀ ਕਿ ਸਿਆਸਤ, ਗੰਦੀ ਸਿਆਸਤ ਕਰ ਰਹੇ ਆ ਹਰਿਆਣਾ ਵਾਲੇ। ਔਰ ਦੂਸਰੀ ਗੱਲ ਤੁਸੀਂ ਸੁਣਿਆ ਮਲਿਕ ਸਾਹਿਬ ਕਹਿ ਰਹੇ ਨੇ ਜੱਜ ਨੇ ਬਿਨਾਂ ਪੜ੍ਹਿਆ ਜਿਹੜੀ ਉਹ ਜ਼ਮਾਨਤ ਦੇ ਦਿੱਤੀ। ਹੁਣ ਜੱਜਾਂ ਦੇ ਉੱਤੇ ਵੀ ਸਵਾਲ ਉਠਾਉਣ ਲੱਗ ਜਾਣੀ ਕਿ ਜਿਹੜਾ ਕੰਮ ਇਹਨਾਂ ਦੀ ਇੱਛਾ ਦੇ ਮੁਤਾਬਕ ਨਾ ਹੋਵੇ ਔਰ ਜੇ ਕੋਈ ਬੰਦਾ ਸੱਚਾ ਕੰਮ ਕਰ ਰਿਹਾ ਹੋਵੇ, ਉਹ ਇਹਨਾਂ ਨੂੰ ਭੈੜਾ ਲੱਗਦਾ।
ਹੂੰ
ਇਹੀ ਚੀਜ਼ ਜਾਣੀ ਕਿ ਪਾਣੀਆਂ ਦੇ ਮਾਮਲੇ ਵਿੱਚ ਇੱਕ ਸੱਚਾਈ ਇਹ ਹੈਗੀ ਹੈ, ਇਹ ਦੋਨੋਂ ਇਸ਼ੂ ਡਿਫਰੈਂਟ ਹੈਗੇ ਆ। ਜਿਹੜਾ ਹਰਿਆਣਾ ਨੇ ਪਾਣੀ ਦਿੱਲੀ ਨੂੰ ਦੇਣਾ ਜਿਹੜਾ ਐਗਰੀਮੈਂਟ ਹੈਗਾ ਉਹ ਉਸ ਤੋਂ ਘੱਟ ਦੇ ਰਿਹਾ, ਇਸ ਕਰਕੇ ਅੱਜ 28 ਲੱਖ ਤੋਂ ਵੱਧ ਜਿਹੜੀ ਦਿੱਲੀ ਦੀ ਜਨਤਾ ਹੈ ਉਹ ਪਾਣੀ ਲਈ ਤਰਾਹ ਤਰਾਹ ਕਰ ਰਹੀ ਹੈ।
ਹੂੰ
ਈਵਨ ਸੁਪਰੀਮ ਕੋਰਟ ਦੇ ਡਾਇਰੈਕਸ਼ਨਾਂ ਤੋਂ ਬਾਅਦ, ਈਵਨ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਇਹਨਾਂ ਨੇ ਜਾਣੀ ਕਿ ਪਾਣੀ ਉਸ ਨੂੰ ਨਹੀਂ ਦਿੱਤਾ, ਉਸ ਦੇ ਉੱਤੇ ਕੋਰੀ ਸਿਆਸਤ ਕਰ ਰਹੇ ਨੇ। ਘੱਟੋ ਘੱਟ ਇਸ ਚੀਜ਼ ਤੋਂ ਹਰਿਆਣਾ ਨੂੰ ਬਾਜ਼ ਆਉਣਾ ਚਾਹੀਦਾ।
ਜੀ। ਠੀਕ ਹੈ, ਕਲੇਰ ਸਾਹਿਬ ਦਾ ਮੈਂ ਰੁਖ ਕਰ ਲੈਣਾ। ਕਲੇਰ ਸਾਹਿਬ, ਇਹ ਦਿੱਲੀ ਤੇ ਹਰਿਆਣਾ ਦਾ ਮਸਲਾ ਸੀ, ਆਲ ਆਫ ਸਡਨ SYL ਦਾ ਮੁੱਦਾ ਇੱਕ ਵਾਰ ਫਿਰ ਤੋਂ ਬਾਹਰ ਹਰਿਆਣਾ ਵਾਲਿਆਂ ਨੇ ਕੱਢ ਲਿਆਂਦਾ। ਅਕਾਲੀ ਦਲ ਇਸ ਨੂੰ ਕਿਵੇਂ ਦੇਖ ਰਿਹਾ?
ਦੇਖੋ ਗੌਰਵ ਜੀ, ਪਹਿਲਾਂ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ SYL ਨੂੰ ਇਹਨਾਂ ਨੇ ਇੱਕ ਪੋਲੀਟੀਕਲ ਜਿੰਨ ਬਣਾ ਲਿਆ ਤੇ ਆਪਣੀ ਸਮਝ ਦੇ ਮੁਤਾਬਕ ਇਹਨੂੰ ਬਾਹਰ ਕੱਢਿਆ ਜਾਂਦਾ। ਹੁਣ ਕਾਂਗਰਸ ਜਿਹੜੀ ਹੈ, ਇਹ ਤਾਂ SYL ਦੀ ਜਨਮਦਾਤਾ ਕਾਂਗਰਸ ਹੈ, ਇੰਦਰਾ ਗਾਂਧੀ ਹੋਣ, ਕੈਪਟਨ ਅਮਰਿੰਦਰ ਸਿੰਘ ਹੋਣ, ਔਰ ਸ਼੍ਰੋਮਣੀ ਅਕਾਲੀ ਦਲ ਉਹ ਜਮਾਤ ਹੈ ਜਿਹਨੇ SYL ਦਾ ਪਾਣੀ ਰੋਕਣ ਦੇ ਲਈ ਮੋਰਚਾ ਲਾਇਆ, ਕਪੂਰੀ ਗ੍ਰਿਫਤਾਰੀਆਂ ਕੀਤੀਆਂ, ਸੰਘਰਸ਼ ਕੀਤਾ, ਤੇ ਅੱਜ ਅਸੀਂ ਕਿੱਥੇ ਖੜੇ ਹਾਂ। ਔਰ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੀ ਕਹਿੰਦੀ ਹੈ, ਇਹਨਾਂ ਦੇ ਜਿਹੜੇ ਐਡਵੋਕੇਟ ਜਨਰਲ ਹੈ, ਕਿ ਜੀ ਅਸੀਂ ਤਾਂ SYL ਬਣਾਉਣ ਨੂੰ ਤਿਆਰ ਹਾਂ।
ਠੀਕ ਹੈ।
ਉੱਥੇ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦਾ, ਕਿਉਂਕਿ ਜ਼ਮੀਨ ਵਾਪਸ ਕਰਤੀ ਕਿਸਾਨਾਂ ਨੂੰ। ਹੁਣ ਮੈਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਮੇਰਾ ਸਿੱਧਾ ਤੇ ਸਪਸ਼ਟ ਸਵਾਲ ਹੈ ਕਿ ਲੜਾਈ ਦਿੱਲੀ ਤੇ ਹਰਿਆਣਾ ਦੀ ਹੈ, ਲੜਾਈ ਪੰਜਾਬ ਦੇ ਕੋਲੇ ਤਾਂ ਵਾਧੂ ਪਾਣੀ ਹੈ ਨਹੀਂ।
ਜੀ।
ਪਰ ਇਹ ਜਿਹੜੀਆਂ ਦੋਨੇ ਪਾਰਟੀਆਂ ਨੇ, ਇਹ ਪੰਜਾਬ ਦੇ ਵਿੱਚ ਇਹਨਾਂ ਦੇ ਬਿਆਨ ਹੋਰ ਨੇ, ਪੰਜਾਬ ਤੋਂ ਨਿਕਲਦੇ ਸਾਰ ਇਹਨਾਂ ਦੇ ਬਿਆਨ ਹੋਰ ਨੇ। ਹੁਣ ਮੈਨੂੰ ਨੀਲ ਗਰਗ ਸਾਹਿਬ ਜਵਾਬ ਦੇ ਦੇਣ ਕਿ ਮੁੱਖ ਮੰਤਰੀ bhagwant mann ਨੇ ਕਿਹਦੇ ਲਈ ਪ੍ਰਚਾਰ ਕੀਤਾ ਸੀ ਕੁਰੂਕਸ਼ੇਤਰ ਜਾ ਕੇ? ਉਹ ਸ਼ਖਸ ਦੇ ਲਈ ਜਿਨ੍ਹਾਂ ਨੇ ਕਿਹਾ ਸੀ ਕਿ SYL ਦਾ ਪਾਣੀ ਮੈਂ 2025 ਦੇ ਵਿੱਚ ਹਰਿਆਣੇ ਦੇ ਘਰ ਘਰ ਤੱਕ ਪਹੁੰਚਾ ਦਿਆਂਗਾ। ਦੱਸੋ ਜੀ, ਆਫ the record ਇਸ 'ਚ ਕੋਈ ਗੱਲ ਹੋਵੇ ਜੇ। ਸੋ ਕਿਤੇ ਨਾ ਕਿਤੇ SYL ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਹ ਮੁੱਦਾ ਹੀ ਖਤਮ ਕਰਤਾ, ਕਿਸਾਨਾਂ ਨੂੰ ਜ਼ਮੀਨ ਹੀ ਵਾਪਸ ਕਰਤੀ, ਉਹਦੇ ਤੇ ਬਾਰ-ਬਾਰ ਇਹ ਜਿਹੜਾ kejriwal ਦੇ ਇਸ਼ਾਰੇ ਤੇ ਆਮ ਆਦਮੀ ਪਾਰਟੀ ਵੀ ਸਿਆਸਤ ਸ਼ੁਰੂ ਕਰਦੀ ਹੈ, ਕਾਂਗਰਸ ਵੀ ਇਹਦੇ ਤੇ ਸਿਆਸਤ ਕਰਦੀ ਹੈ, ਕਿਉਂਕਿ ਇਹਨਾਂ ਨੂੰ ਦਿੱਲੀ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਸਿਆਸਤ ਸੂਟ ਕਰਦੀ ਹੈ।
ਜੀ।
ਸੋ ਪੰਜਾਬ ਦਾ ਘਾਣ ਆਪਣੀ ਸਿਆਸਤ ਕਰਕੇ ਨਾ ਕਰਨ ਤਾਂ ਹੀ ਚੰਗੀ ਗੱਲ ਹੈ।
ਠੀਕ ਹੈ।
ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਹੈ ਤੇ ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਕਿਸੇ ਹੋਰ ਲਈ ਹੈ ਨਹੀਂ।
ਠੀਕ ਹੈ, ਚਲੋ। ਗਰਗ ਸਾਹਿਬ, ਇੱਕ ਛੋਟਾ ਜਿਹਾ ਕਮੈਂਟ, ਆਪਾਂ ਕਨਕਲੂਡ ਕਰਾਂਗੇ ਇਸ ਚਰਚਾ ਨੂੰ।
ਦੇਖੋ, ਪਹਿਲੀ ਗੱਲ ਹੈ ਵੀ ਛੱਜ ਤੇ ਬੋਲੇ ਛਾਲਣੀ ਵੀ ਬੋਲੇ। ਉਹ ਪਾਰਟੀ ਜਿਨ੍ਹਾਂ ਨੇ ਨਹਿਰਾਂ ਬਣਾਉਣ ਵਾਸਤੇ ਪੈਸੇ ਹਰਿਆਣੇ ਤੋਂ ਲਏ, ਉਹ ਨਹਿਰਾਂ ਖੋਦੀਆਂ ਗਈਆਂ, ਬਣਾਈਆਂ ਗਈਆਂ, ਨੋਟੀਫਾਈ ਕੀਤਾ ਗਿਆ, ਉਹ ਹੁਣ ਦੂਜਿਆਂ ਦੇ ਤੋਹਮਤ ਲਗਾ ਰਹੇ ਹੈਗੇ ਆ। ਉਹ ਤੁਸੀਂ ਗੱਲ ਕਰਦੇ ਹੋ ਕਿ ਹਰਿਆਣੇ 'ਚ ਸਟੈਂਡ ਹੋਰ ਹੈ, ਪੰਜਾਬ 'ਚ ਹੋਰ ਹੈ।
ਜੀ।
ਉਹ ਭਾਈ ਤੁਹਾਨੂੰ ਤਾਂ ਹੁਣ ਪੰਜਾਬ 'ਚ ਵੀ ਕੋਈ ਨਹੀਂ ਪੁੱਛਦਾ, ਪੰਜਾਬ ਦੇ ਵੀ ਤੁਸੀਂ ਇਕੱਲੇ ਬਠਿੰਡੇ ਦੀ ਪਾਰਟੀ ਹੋ ਕੇ ਰਹਿ ਗਏ ਹੋ। ਤੁਹਾਡਾ ਹੁਣ ਹਰਿਆਣੇ 'ਚ ਜਾਂ ਹਿੰਦੁਸਤਾਨ 'ਚ ਕਿਤੇ ਹੋਰ ਲੈਣਾ ਦੇਣਾ ਹੀ ਨਹੀਂ ਤੁਹਾਡਾ। ਯਾਨੀ ਕਿ ਇੰਡੀਅਨ ਲੋਕ ਦਲ ਦੇ ਨਾਲ ਜਦੋਂ ਹਰਿਆਣੇ ਦੇ ਵਿੱਚ ਸਮਝੌਤਾ ਹੁੰਦਾ ਸੀ, ਤੁਸੀਂ ਵੀ ਉਹਨਾਂ ਨਾਲ ਇਲੈਕਸ਼ਨ ਲੜਦੇ ਰਹੇ ਹੋ, ਤੁਸੀਂ ਵੀ ਉਹਨਾਂ ਨੂੰ ਸਪੋਰਟ ਕਰਦੇ ਰਹੇ ਹੋ, ਉਹ ਵੀ ਹਰਿਆਣੇ ਲਈ ਪਾਣੀ ਮੰਗਦੇ ਰਹੇ ਸੀ। ਹਰ ਇੱਕ ਯੂਨਿਟ ਦਾ, ਹਰ ਇੱਕ ਸੂਬੇ ਦੀ ਜਿਹੜੀ ਯੂਨਿਟ ਹੈਗੀ ਹੈ, ਉਹਨੇ ਆਪਣੇ ਸੂਬੇ ਦੇ ਇੰਟਰਸਟ ਦੇਖਣੇ ਹੁੰਦੇ ਆ। ਆਮ ਆਦਮੀ ਪਾਰਟੀ ਪੰਜਾਬ ਦਾ ਸਟੈਂਡ ਬੜਾ ਕਲੀਅਰ ਅਤੇ ਸਪਸ਼ਟ ਹੈਗਾ ਕਿ ਸਾਡੇ ਕੋਲੇ ਫਾਲਤੂ ਪਾਣੀ ਨਹੀਂ ਹੈਗਾ ਤੇ ਨਾ ਸਾਡੇ ਕੋਲੇ ਫਾਲਤੂ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਵਾਸਤੇ ਹੈਗਾ।
ਗੌਰਵ ਜੀ, ਜਵਾਬ ਲੈ ਲਿਓ।
ਤੇ ਕਲੇਰ ਸਾਹਿਬ ਦੀ ਪਾਰਟੀ ਨੂੰ ਤਾਂ ਵੈਸੇ ਹੀ ਸ਼ਰਮ ਨਾਲ ਜਾਣੀ ਕਿ ਉਹ ਡੁੱਬ ਕੇ ਮਰ ਜਾਣਾ ਚਾਹੀਦਾ ਹੈਗਾ ਕਿ ਉਹ ਪਾਰਟੀ ਜਿਹਨੇ ਪੰਜਾਬ ਦੇ ਕਿਸਾਨਾਂ ਦਾ ਲਗਾਤਾਰ ਬੇੜਾ ਗਰਕ ਕੀਤਾ, ਠੀਕ ਹੈ ਨਾ, ਹਰ ਮੁੱਦੇ ਤੇ ਕੀਤਾ।
ਠੀਕ ਹੈ।
ਤੁਸੀਂ ਕਿਸੇ ਡਿਬੇਟ ਰੱਖਿਓ, ਪੂਰੇ ਕਿਸਾਨੀ ਦੇ ਮੁੱਦੇ ਤੇ ਰੱਖਿਓ, ਬਿਲਕੁਲ ਠੋਕ।
ਠੀਕ ਹੈ, ਮੈਂ ਚਲੋ ਇੱਕ ਛੋਟਾ ਜਿਹਾ ਕਮੈਂਟ ਮੈਂ ਵੇਰਕਾ ਸਾਹਿਬ ਤੋਂ ਲੈਣਾ, ਮੈਂ ਵੇਰਕਾ ਸਾਹਿਬ ਤੋਂ ਲੈਣਾ, ਪਰ ਕਨਕਲੂਡ ਕਰੀਏ। ਵੇਰਕਾ ਸਾਹਿਬ, ਹੋਪਫੁਲੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ। ਦੇਖੋ, ਹੁਣ ਹਰਿਆਣਾ ਵਾਲੇ ਮਲਿਕ ਸਾਹਿਬ ਜੁੜੇ ਸੀ, ਉਹਨਾਂ ਦਾ ਫੋਨ ਕੱਟ ਗਿਆ। ਹੁਣ ਪੂਰਾ ਮਾਮਲਾ ਪੰਜਾਬ ਦੇ ਅੰਦਰ ਰਹਿ ਗਿਆ ਤੇ ਪੰਜਾਬ ਦੇ ਅੰਦਰ ਵੀ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਦੇ ਉੱਤੇ ਖੂਬ ਤੰਜ ਕੱਸ ਰਹੀਆਂ ਨੇ, ਨਿਸ਼ਾਨੇ ਸਾਧ ਰਹੀਆਂ ਨੇ। ਕਾਂਗਰਸ ਵੀ ਨਿਸ਼ਾਨੇ ਤੇ ਹੈ ਸ਼੍ਰੋਮਣੀ ਅਕਾਲੀ ਦਲ ਦੇ।
ਲੇਕਿਨ ਮੈਨੂੰ ਲੱਗਦਾ ਨਹੀਂ ਕਿ ਕਲੇਰ ਸਾਹਿਬ ਨੂੰ ਇੰਨਾ ਐਕਸਪੀਰੀਅੰਸ ਹੈਗਾ। ਔਰ ਮੈਂ ਇੱਕ ਗੱਲ ਕਵਾਂ ਵੀ ਜੇ ਨਹਿਰ ਦਾ ਸਮਝੌਤਾ ਹੋਇਆ ਸੀ, ਉਸ ਵਕਤ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀਗੇ। ਜਦੋਂ ਨਹਿਰ ਦੀ ਖੁਦਾਈ ਸ਼ੁਰੂ ਹੋਈ, ਉਸ ਵਕਤ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੀ ਸੀਗੇ। ਔਰ ਜਿਸ ਵਕਤ ਹਰਿਆਣੇ ਨਾਲ ਸਮਝੌਤਾ ਕਰਕੇ ਦੇਵੀ ਲਾਲ ਹੋਰਾਂ ਨਾਲ ਇਹਨਾਂ ਦੀ ਦੋਸਤੀ ਸੀ, ਔਰ ਉਸ ਵਕਤ ਵੀ ਉਹਨਾਂ ਨੇ ਕਿਹਾ ਸੀ ਕਿ ਨਹਿਰ ਦਾ ਪਹਿਲਾ ਟੱਕ ਚੌਧਰੀ ਦੇਵੀ ਲਾਲ ਲਗਾਉਣਗੇ, ਜਿਹੜੇ ਮੇਰੇ ਦੋਸਤ ਨੇ।
ਜੀ ਹੂੰ
ਇਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਔਨ ਰਿਕਾਰਡ ਬਿਆਨ ਹੈ,
ਮੇਰੀ ਗੌਰਵ ਜੀ ਜਵਾਬ ਲੈ ਲਿਓ।
ਹੂੰ ਹੂੰ
ਇਹ ਔਨ ਰਿਕਾਰਡ ਬਿਆਨ ਹੈਗਾ, ਇਸ ਨੂੰ ਕਿੱਦਾਂ ਡਿਨਾਈ ਕਰ ਸਕਦੇ ਹੋ ਤੁਸੀਂ? ਲੇਕਿਨ ਮੈਂ ਇਹ ਗੱਲ ਕਹਿ ਰਿਹਾ ਕਿ ਅੱਜ ਸਮਾਂ ਹੈਗਾ ਸਾਰੇ ਜਣੇ ਇਕੱਠੇ ਹੋ ਕੇ ਪੰਜਾਬ ਦੇ ਪਾਣੀਆਂ ਦੀ ਪੈਰਵਾਈ ਕਰੋ, ਪੰਜਾਬ ਦੇ ਪਾਣੀਆਂ ਦੀ ਗੱਲ ਕਰੋ।
ਹੂੰ
ਇਹ ਆਪਣੇ ਜਿੰਨੇ ਜਿੰਨੇ ਵੀ ਕਿਸੇ ਦੋਸ਼ ਹੈਗੇ ਆ ਨਾ, ਇਹਨਾਂ ਨੂੰ ਤੋਬਾ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਸ ਗੱਲ ਦੇ ਉੱਪਰ ਕਹਿਣਾ ਚਾਹੀਦਾ ਬਈ ਜਿੱਥੇ ਜਿੱਥੇ ਕਿਸੇ ਕੋਲ ਗਲਤੀ ਹੋਈ ਆ, ਆਪਣੀ ਆਪਣੀ ਗਲਤੀ ਦਾ ਪਛਤਾਵਾ ਕਰੋ ਤੇ ਪੰਜਾਬ ਦੀ ਪੈਰਵਾਈ ਕਰੋ।
ਠੀਕ ਹੈ। ਚਲੋ ਕਲੇਰ ਸਾਹਿਬ, ਇੱਕ ਫਾਈਨਲ ਛੋਟਾ ਜਿਹਾ ਕਮੈਂਟ ਤੁਹਾਡਾ ਚਾਹਾਂਗੇ। ਹੁਣ ਗੱਲ ਹੈ ਕਿ ਉਹੀ ਮੈਂ ਜ਼ਿਕਰ ਕਰ ਰਿਹਾ ਕਿ ਫਿਰ ਮੁੱਦਾ ਤਾਂ ਪੰਜਾਬ ਦੇ ਵਿੱਚ ਆ ਕੇ ਫਿਰ ਪੰਜਾਬ 'ਚ ਸਿਆਸੀ ਬਣ ਗਿਆ।
ਇਹ ਦੇਖੋ ਦੇਖੋ ਇਹ ਦੇਖੋ, ਮੈਂ ਬੜਾ ਹੈਰਾਨ ਆ। ਚਲੋ ਮੇਰਾ ਐਕਸਪੀਰੀਅੰਸ ਹੋ ਸਕਦਾ ਵੇਰਕਾ ਸਾਹਿਬ ਨਾਲ ਘੱਟ ਹੋਵੇ, ਪਰ ਵੇਰਕਾ ਸਾਹਿਬ ਨੇ ਤਾਂ ਹਿਸਟਰੀ ਉਹ ਤੋੜ ਮਰੋੜ ਕੇ ਪੇਸ਼ ਕਰਤੀ।
ਹੂੰ
ਇਹ ਨਹਿਰ ਦੇ ਸਮਝੌਤੇ ਹੋਏ 1976 ਦੇ ਵਿੱਚ, ਜਦੋਂ ਐਮਰਜੈਂਸੀ ਲੱਗੀ ਹੈ, ਬਾਦਲ ਸਾਹਿਬ ਜੇਲ੍ਹ ਦੇ ਵਿੱਚ ਬੈਠੇ ਨੇ, ਸੈਕਸ਼ਨ 87 ਐਡ ਕਰਕੇ ਕਾਂਗਰਸ ਨੇ ਪੰਜਾਬ ਦਾ ਪਾਣੀ ਲੁੱਟ ਲਿਆ ਤੇ ਬਾਦਲ ਸਾਹਿਬ ਤਾਂ ਜੇਲ੍ਹ 'ਚ ਬੈਠੇ ਸੀ। ਬਾਦਲ ਸਾਹਿਬ ਨੇ ਤਾਂ ਆ ਕੇ ਸੁਪਰੀਮ ਕੋਰਟ ਦੇ ਵਿੱਚ ਇਹਦਾ ਕੇਸ ਫਾਈਲ ਕੀਤਾ, ਜਿਹੜਾ ਬਾਅਦ 'ਚ ਕਾਂਗਰਸ ਦੇ ਮਰਹੂਮ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੇ ਪ੍ਰੈਸ਼ਰ 'ਚ ਵਾਪਸ ਲਿਆ।
ਹੂੰ ਜੀ
ਉੱਥੋਂ ਹੀ ਤਾਂ ਸਾਰਾ ਮਸਲਾ ਉਲਝਿਆ। ਪਰ ਵੇਰਕਾ ਸਾਹਿਬ ਸ਼ਾਇਦ ਤਾਂ ਇਹ ਚੀਜ਼ਾਂ ਸਮਝਦੇ ਨਹੀਂ ਜਾਂ ਪਤਾ ਨਹੀਂ।
ਹੂੰ
ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਦਾ, ਆਪਣੇ ਨੀਲ ਗਰਗ ਸਾਹਿਬ ਨੂੰ, ਇਹਨਾਂ ਨੂੰ ਪੁੱਛੋ ਫਿਰ ਕੀ ਮੁੱਖ ਮੰਤਰੀ ਪੰਜਾਬ ਦਾ ਨਹੀਂ, ਮੁੱਖ ਮੰਤਰੀ ਪੰਜਾਬ ਦੇ ਆਮ ਆਦਮੀ ਪਾਰਟੀ ਯੂਨਿਟ ਦਾ ਨਹੀਂ?
ਹੂੰ
ਜੇ ਉਹ ਹਰਿਆਣੇ 'ਚ ਜਾ ਕੇ ਉਸ ਸ਼ਖਸ ਦੇ ਲਈ ਵੋਟਾਂ ਮੰਗ ਰਿਹਾ ਹੈ ਜਿਹੜੇ ਸ਼ਖਸ ਨੇ ਇਹ ਕਿਹਾ ਸੀ ਕਿ ਮੈਂ SYL ਬਣਾਉਂਗਾ ਤੇ ਪਾਣੀ ਘਰ ਘਰ ਤੱਕ ਪਹੁੰਚਾਉਂਗਾ, ਤੇ ਮੁੱਖ ਮੰਤਰੀ ਤੇ ਇਹਨਾਂ ਦਾ ਕੀ ਸਟੈਂਡ ਹੈ?
ਹੂੰ ਠੀਕ ਹੈ।
ਔਰ ਦੂਜਾ ਮੈਂ ਇਹਨਾਂ ਨੂੰ ਯਾਦ ਕਰਾ ਦਿਆਂ ਨੀਲ ਗਰਗ ਸਾਹਿਬ ਨੂੰ ਕਿ ਜਿਹੜਾ ਚੈੱਕ ਸੀ ਨਾ ਕਰੋੜ ਰੁਪਏ ਦਾ, ਉਹ ਇਹਨਾਂ ਦੇ ਜਿਹੜੇ ਸਪੀਕਰ ਸਾਹਿਬ ਹੈ ਕੁਲਤਾਰ ਸੰਧਵਾਂ, ਇਹ ਉਹਨਾਂ ਦੇ ਦਾਦਾ ਜੀ ਨੇ ਫੜਿਆ ਸੀ ਚੈੱਕ 1 ਕਰੋੜ ਦਾ।
ਹੂੰ ਜੀ
ਉਹਨਾਂ ਨੇ ਨਹਿਰ ਬਣਾਉਣ ਦੀ ਮਨਜ਼ੂਰੀ ਦਿੱਤੀ ਸੀ, ਸਾਰਾ ਕੰਮ ਸ਼ੁਰੂ ਕਰਤਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਨਹਿਰ ਦਾ 1 ਇੰਚ ਵੀ ਕਿਤੇ ਕੰਸਟਰਕਸ਼ਨ ਨਹੀਂ ਹੋਈ, ਔਨ ਰਿਕਾਰਡ ਹੈ।
ਹੂੰ
ਸੋ ਇਹ ਸਰਕਾਰ ਦੇ ਵਿੱਚ ਬੈਠੇ ਨੇ, ਡਾਟੇ ਪਹਿਲਾਂ ਖੰਗਾਲ ਲੈਣ।
ਹੂੰ ਚਲੋ ਦੇਖੋ, ਚਲੋ ਮੈਨੂੰ ਕਨਕਲੂਡ ਕਰਨਾ ਪਏਗਾ ਇੱਥੇ।
ਔਰ ਵੇਰਕਾ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਵੇਰਕਾ ਸਾਹਿਬ ਥੋੜੀ ਹਿਸਟਰੀ ਤੇ ਜੋ ਫੈਕਟ ਨੇ ਉਹਨਾਂ ਤੇ ਗੱਲ ਕਰਨ ਤਾਂ ਚੰਗੀ ਗੱਲ।
ਜੀ ਜੀ ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਆਪੋ ਆਪਣੇ ਤਰੀਕੇ ਦੇ ਨਾਲ ਇਸ ਪੂਰੇ ਇਸ਼ੂ ਦੇ ਉੱਤੇ ਸਟੇਟਮੈਂਟਸ ਆਉਂਦੀਆਂ ਨੇ, ਕੋਈ ਨਵਾਂ ਮੌਕਾ ਜਾਂ ਨਵੀਂ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇਸ ਤਰੀਕੇ ਨਾਲ ਕਈ ਦਹਾਕਿਆਂ ਤੋਂ ਇਸ ਤਰੀਕੇ ਨਾਲ ਸਟੇਟਮੈਂਟਸ ਆ ਰਹੀਆਂ ਨੇ। ਪਰ ਗੱਲ ਇਹ ਹੈ ਕਿ ਪੰਜਾਬ ਕੀ ਵਾਕਈ ਜਿਹੜਾ ਦਿੱਲੀ ਨੂੰ ਪਾਣੀ ਨਹੀਂ ਮਿਲ ਰਿਹਾ, ਉਸ ਦਾ ਵਿੱਚ ਪੰਜਾਬ ਦਾ ਵੀ ਕੋਈ ਲਾਗਾ ਤੇਗਾ ਹੈ ਕਿ ਨਹੀਂ ਹੈ? ਲੱਗਦਾ ਨਹੀਂ, ਕਿਉਂਕਿ ਪਾਣੀ ਆ ਰਿਹਾ ਹੈ ਹਿਮਾਚਲ, ਉੱਤਰਾਖੰਡ ਤੋਂ ਯਮੁਨਾ ਦਾ ਜੋ ਜਾ ਰਿਹਾ ਹੈ ਦਿੱਲੀ ਵਾਲੇ ਪਾਸੇ ਹੁੰਦਾ ਹੋਇਆ, ਉਸ ਦੇ ਵਿੱਚ ਪਾਣੀ ਛੱਡਣ ਦਾ ਜ਼ਿਕਰ ਹੋ ਰਿਹਾ ਹੈ। ਹੁਣ ਦਿੱਲੀ ਪੰਜਾਬ ਤੋਂ ਜਿਹੜਾ ਪਾਣੀ ਜਾ ਰਿਹਾ ਹਰਿਆਣਾ ਨੂੰ, ਉਸ ਦੇ ਵਿੱਚ ਦਿੱਲੀ ਵਾਲੇ ਪਾਣੀ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਿਆ ਜਾਵੇ?
SYL ਦਾ ਉਸ ਦੇ ਵਿੱਚ ਕਿਵੇਂ ਐਡ ਕਰ ਲਿਆ ਜਾਵੇ, ਇਹ ਪੂਰਾ ਗੁੰਝਲਦਾਰ ਮਸਲਾ ਤਾਂ ਨਜ਼ਰ ਆ ਰਿਹਾ ਹੈ। ਖੈਰ, ਦੇਖਣਾ ਹੋਵੇਗਾ ਕਿ ਹੁਣ ਦਿੱਲੀ ਦੇ ਲੋਕਾਂ ਦੀ ਪਾਣੀ ਦੀ ਜਿਹੜੀ ਕਿੱਲਤ ਹੈ ਉਹ ਕਿਵੇਂ ਦੂਰ ਹੁੰਦੀ ਹੈ, ਸਿਆਸੀ ਬਿਆਨਬਾਜ਼ੀਆਂ ਨਾਲ ਤਾਂ ਨਹੀਂ।